ਆਲੇ ਦੁਆਲੇ ਹੈਗੇ ਨੇ ਰੱਜੇ ਹੋਏ।
ਲਓ ਜੀ, ਟਾਈਮ ਤਕਰੀਬਨ ਹੋ ਗਿਆ ਸਵਾ ਚਾਰ ਦਾ। ਪੂਰੇ ਚਾਰ ਵਜੇ ਏਸੀ ਇਹਨਾਂ ਨੇ ਬੰਦ ਕਰਤੇ ਸੀ ਤੇ ਆਪਾਂ ਸਾਰੇ ਉੱਠ ਗਏ ਆ। ਉੱਠੇ ਤਾਂ ਵੈਸੇ ਕਾਫੀ ਟਾਈਮ ਦੇ ਹੋਏ ਆ, ਮੈਂ ਤੇ ਇੰਦਰਜੀਤ ਔਰ ਹੋਰ ਕਿਹੜਾ ਫਿਰਦਾ ਸੀ, ਗੁਰਪ੍ਰੀਤ ਉੱਠੀ ਸੀ।
ਮੈਂ ਕੋਈ ਮੈਂ ਵੀ ਬੰਦਾ ਤੁਹਾਡੇ ਤੋਂ ਪਹਿਲਾਂ ਮੈਂ ਉੱਠਿਆ।
ਨਹੀਂ, ਪਹਿਲਾਂ ਗੁਰਪ੍ਰੀਤ ਉੱਠੀ ਆ। ਲੋ
ਲੈ ਕੀ
ਤੇ ਆਹ ਬੰਦੇ ਨੇ ਮੰਨਣੀ ਤਾਂ ਹੁੰਦੀ ਨਹੀਂ, ਥੋੜਾ ਆਫਰ ਆ ਗਿਆ ਇਹਦੇ ਤੇ।
ਹਮ ਨਹੀਂ ਮਨਾਤੇ।
ਹੁਣ ਲੱਗੀ ਆਪਾਂ ਨੂੰ ਭੁੱਖ ਤੇ ਹੁਣ ਆਪਾਂ ਚੱਲਦੇ ਆ ਨੀਚੇ। ਨੀਚੇ ਜਾ ਕੇ ਪੀਜ਼ਾ ਖਾਂਦੇ ਆ, ਠੀਕ ਆ?
ਠੀਕ ਹੈ ਠੀਕ ਆ, ਜਿਹੜਾ ਉਹ ਖਾਣਗੇ ਉਹ। ਓਏ ਤੇ ਮੈਂ ਮੁੱਕਿਆ ਫਿਰ ਚੱਲ ਐਸਾ ਕਰ, ਉਹਦੇ ਟਾਈਮ ਲੱਗ ਜਾਣਾ ਪੁੱਤ।
ਲਓ ਜੀ, ਰੂਮ ਦਾ ਹਾਲ ਦੇਖ ਲਓ ਕੀ ਹੋ ਰਿਹਾ ਹੋਇਆ।
ਲੈ
ਸ਼ਾਮ ਨੂੰ ਆਪਾਂ ਸਾਰਾ ਰੂਮ ਸਮੇਟਣਾ, ਇਹ ਸਾਰੇ ਕੱਪੜੇ ਪਾ ਕੇ ਰੱਖਣੇ ਆ। ਮਾਰਨਿੰਗ ਜਲਦੀ ਨਿਕਲਣਾ, ਡਰਾਈਵਰ ਸਾਹਿਬ ਕਹਿੰਦੇ।
ਉੱਠ ਉੱਠ, ਮਾਂ ਤੈਨੂੰ, ਉੱਠ, ਚੱਲ ਉੱਠ
ਚਲੋ ਵੀ
ਵੀਰੇ, ਜਾ ਭੱਜ
ਉਧਰ ਫੋਨ ਆਇਆ ਹੋਇਆ ਮੈਡਮ ਨੂੰ, ਇੱਧਰ ਵੀ ਫੋਨ।
ਤੇ ਮੈਂ
ਕੀ ਹੋ ਗਿਆ ਹੁਣ? ਤੁਸੀਂ ਕਾਹਤੇ ਲੜਦੇ ਹੋ ਪਿਓ ਪੁੱਤ?
ਯਾਰ ਪਾਣੀ ਨਹੀਂ ਲਿਆ ਸਕਦੇ ਦੱਸ। ਨਾ ਕੋਈ ਨਹੀਂ ਮਿਲਿਆ ਹੈਗਾ।
ਹਾਂ, ਇੱਧਰ ਛੋਟਾ, ਇੱਧਰ ਛੋਟਾ ਮਿਲਿਆ ਨਹੀਂ ਕੋਈ।
ਜਾਣਾ ਹੁਣ ਜਾਂ ਨਹੀਂ ਜਾਂਦਾ, ਇੱਕ ਵਾਰ ਦੱਸ ਦੇ। ਨਾ
ਲਓ ਜੀ, ਕਹਿੰਦੇ ਕੋਚ ਸਾਹਿਬ ਆਪ ਹੋਏ ਨੇ ਅੱਗੇ।
ਬਸ ਥੋੜਾ ਫਿਰ ਮੈਂ ਤੇਰੇ ਤੋਂ ਸਿੱਧੀ ਗੱਲ ਦੱਸਾਂ।
ਕੋਚ ਸਾਹਿਬ ਫੇਰ ਵਾਪਸ ਆ ਗਏ, ਕਹਿੰਦੇ ਬਾਬੇ ਵਰਸ਼ੇ ਲਈ ਫਿਰਦੇ ਨੇ।
ਰਾਤ ਆ
ਰਾਤ ਵਾਲੇ ਬਾਬੇ ਰਾਤ ਇਹਨਾਂ ਨੂੰ ਟੱਕਰ ਗਏ ਸੀ ਦੋ। ਭੁੱਖ ਲੱਗੀ ਸੀ ਸਾਢੇ ਗਿਆਰਾਂ ਇਹਨਾਂ ਨੂੰ।
ਉਧਰ ਹੀ ਆ।
ਸਾਢੇ ਗਿਆਰਾਂ ਦੁੱਧ ਪੀ ਕੇ ਆਏ ਸੀ ਲੈਚੀਆਂ ਵਾਲਾ।
ਟੇਸਟੀ ਸੀ ਪਤਾ।
ਦੇਖੋ ਆਪਣੇ ਰੂਮ ਦੀ ਬਾਲਕੋਨੀ ਦੇ ਵਿੱਚੋਂ ਪਟਨਾ ਸ਼ਹਿਰ ਦਾ ਵਿਊ, ਬਹੁਤ ਵੱਡਾ ਸ਼ਹਿਰ ਹੈ। ਤੇ ਜ਼ੂਮ ਮਾਰ ਕੇ ਦੇਖਦੇ ਹਾਂ, ਸ਼ਾਇਦ ਥੋੜੀ ਬਲਰ ਹੋ ਜਾਵੇ ਵੀਡੀਓ, ਬਟ ਸੈੱਟ ਕਰਕੇ ਦੇਖਾਂਗੇ। ਅਸੀਂ ਦੇਖ ਰਹੇ ਸੀ ਕਿ ਮੌਂਕੀ ਬੈਠੇ ਆ ਟੈਂਕੀਆਂ ਦੇ ਉੱਪਰ। ਲੋਕਾਂ ਨੇ ਟੈਂਕੀਆਂ ਦੇ ਢੱਕਣ ਉੜ ਗਏ ਤੇ ਮੌਂਕੀ ਉਦਾਂ ਹੀ ਪਾਣੀ ਪੀ ਜਾਂਦੇ, ਨਹਾਈ ਜਾਂਦੇ। ਇੱਕ ਤਾਂ ਇਹ ਬੈਠਾ ਤੇ ਇੱਕ ਆਹ ਵਾਲੀ ਟੈਂਕੀ ਦੇ ਵਿੱਚੋਂ ਨਿਕਲ ਕੇ ਗਏ ਨੇ ਨਹਾ ਧੋ ਕੇ। ਨਹੀਂ ਨਹੀਂ, ਉਹ ਬੈਠਿਆ, ਉਹਦੇ ਵਿੱਚ ਦਿਖਦਾ ਉਹ ਤੁਹਾਨੂੰ ਛੋਟਾ ਜਿਹਾ ਲੱਗਿਆ ਹੋਇਆ, ਉਹ ਆਪਦੀ ਨਹਾਈ ਧੋਈ ਕਰਨ। ਲੈ ਡੁਬਕੀਆਂ ਲਾ ਲਾ ਨਿਕਲਦਾ ਛੋਟਾ ਜਿਹਾ ਉਹ।
ਆਪਾਂ ਨੂੰ ਵੀ ਘਰਾਂ ਦੀਆਂ ਟੈਂਕੀਆਂ ਦੇ ਢੱਕਣਾਂ ਦੇ ਉੱਪਰ ਕੋਈ ਭਾਰੀ ਚੀਜ਼ਾਂ ਰੱਖਣੀਆਂ ਚਾਹੀਦੀਆਂ ਨੇ, ਕੁਝ ਵੀ ਵੜ ਸਕਦਾ ਵਿੱਚ। ਤੇ ਇੱਧਰ ਤਾਂ ਮੌਂਕੀ ਬਹੁਤ ਜ਼ਿਆਦਾ ਆ। ਉਹ ਰਿਹਾ ਟ੍ਰੈਂਡਸ ਦਾ ਸ਼ੋਰੂਮ ਹੈ
ਖਰਾਬ ਮੌਂਕੀ ਨਾ ਪੂਰੇ ਹਨਾ, ਖਰਾਬ ਮੌਂਕੀ ਨਾ ਪੂਰੇ।
ਪੂਰੇ।
ਬਾਕੀ ਲੋਕਾਂ ਰੱਖੇ ਹੋਏ ਆ ਟੈਂਕੀਆਂ ਦੇ ਪਏ ਆ, ਉਹ ਟੈਂਕੀ ਦੇ ਪਏ ਆ। ਆਹ ਦੇਖੋ ਨਾ ਥੋੜੀ ਰਹਿ ਗਈ।
ਆ ਬੰਦਾ ਲੇਟ ਕਰਾਈ ਜਾਂਦਾ। ਹੁਣ ਇਹ ਬੈਗ ਦੱਸਦਾ ਵੀ ਕਿਉਂ ਨਹੀਂ ਇਹਦੇ ਲੱਕ ਤੇ ਆਉਂਦਾ ਹੈਗਾ, ਕਹਿੰਦਾ ਮੇਰਾ ਲੱਕ ਛੋਟਾ ਰਹਿ ਗਿਆ।
ਆਹ ਦੇਖ, ਹੁਣ ਤਾਂ ਨਹੀਂ ਆ ਜਮਾ ਥੋੜੀ ਰਹਿ ਗਈ, ਆਹ ਕਰਤੀ ਥੋੜੀ ਕਰ ਲਈ ਤਾਂ ਨਹੀਂ।
ਹਾਂ,
ਲੈ ਇਹਨੇ ਇੱਥੋਂ ਫੇਰ ਗਿਰੀ ਜਾਣਾ ਥੱਲੇ, ਅਜੇ ਵੀ ਢਿੱਲਾ।
ਅੱਛਾ, ਟਾਈਟ ਕਰ, ਅੱਛਾ ਪੂਰੀ ਟਾਈਟ ਕਰਨ ਤੋਂ ਬਾਅਦ ਵੀ ਨਹੀਂ ਆਉਂਦਾ।
ਲੈ ਥੱਲੇ ਆਉਂਦਾ ਜੀ ਪੂਰੀ ਟਾਈਟ ਕਰੇ ਤੋਂ। ਹਾਂ, ਤਾਂ ਨਹੀਂ ਹੋਰ ਟਾਈਟ ਹੋਣੀ ਚਾਹੀਦੀ ਹੈ।
ਓਕੇ, ਠੀਕ ਹੈ, ਠੀਕ ਹੈ ਜੀ। ਚਲੋ ਫਿਰ ਚੱਲੀਏ, ਚਲੋ ਜੀ ਚੱਲੀਏ।
ਹੈ
ਪਹਿਲਾਂ ਖਾਈਏ ਪੀਏ ਕੁਛ ਵਧੀਆ ਜਿਹਾ ਕਰਾਰਾ ਜਿਹਾ, ਉਸ ਤੋਂ ਬਾਅਦ ਚੱਲਾਂਗੇ ਫਿਰ।
ਲਓ ਜੀ,
ਹਾਏ ਕੱਪੜੇ ਧੋਤੇ। ਨੀਚੇ ਕੈਫੇ ਦੇ ਵਿੱਚ ਆ ਕੇ ਤਾਂ ਕਿਸੇ ਨੂੰ ਕੁਝ ਪਸੰਦ ਨਹੀਂ ਆਇਆ ਖਾਣ ਦੇ ਲਈ, ਤੇ ਬਾਹਰ ਅਸੀਂ ਚੈੱਕ ਕੀਤਾ ਕਿ ਡੋਮੀਨੋਜ਼ ਹੈਗਾ ਗੁਰਦੁਆਰਾ ਤੋਂ ਛੇ ਮਿੰਟ ਦੀ ਦੂਰੀ ਤੇ, ਛੇ ਮਿੰਟ ਦੀ ਦੂਰੀ ਤੇ ਡੋਮੀਨੋਜ਼ ਵਾਲੇ ਹੈਗੇ ਆ, ਤੇ ਸਾਰੇ ਕਹਿੰਦੇ ਫਿਰ ਉੱਥੇ ਹੀ ਪੀਜ਼ਾ ਖਾ ਕੇ ਆਉਨੇ ਆ। ਸੋ ਹੁਣ ਆਪਾਂ ਚੱਲੇ ਆ ਉਧਰ ਨੂੰ। ਆਟੋ ਵਾਲਾ ਜੋ ਆਪਾਂ ਦਿਨ ਦੇ ਵਿੱਚ ਕੀਤਾ ਸੀ ਲੋਕਲ ਗੁਰਦੁਆਰਾ ਸਾਹਿਬ ਲਈ, ਉਹਨੂੰ ਆਪਾਂ ਨੰਬਰ ਲੈ ਲਿਆ ਸੀ, ਉਹਨੂੰ ਕਾਲ ਕਰ ਦਿੱਤੀ ਹੈ ਤੇ ਉਹਦੀ ਗੱਡੀ ਦੇ ਵਿੱਚ ਹੀ ਚੱਲਾਂਗੇ। ਕਿੱਥੇ ਦਾ ਕੀਤਾ ਹੁਣ?
ਡੋਮੀਨੋਜ਼ ਦਾ
ਓਕੇ, ਡੋਮੀਨੋਜ਼ ਦਾ ਆਟੋ ਕਰ ਲਿਆ। ਚਲੋ ਵੀ ਹੁਣ ਆਪਾਂ ਚੱਲੇ ਆ ਡੋਮੀਨੋਜ਼ ਤੇ ਉੱਥੇ ਖਾਣੇ ਆ ਟੇਸਟੀ ਟੇਸਟੀ ਪੀਜ਼ਾ।
ਲਿਆਓ ਜੀ।
ਕਿਹੜਾ ਖਾਣਾ ਫਤਿਹ, ਸੋਚਿਆ ਕੋਈ? ਕੋਈ ਵੀ? ਓਕੇ, ਨਾਲ ਪੀਵਾਂਗੇ ਕੋਕ। ਪਹਿਲੇ ਪੇਟ ਪੂਜਾ, ਬਾਅਦ ਮੇਂ ਕੰਮ ਦੂਜਾ।
ਕਰਤਾ ਸੀ ਕੰਮ ਉਹੀ।
ਪਹੁੰਚ ਗਏ ਆਪਾਂ ਡੋਮੀਨੋਜ਼ ਪੀਜ਼ਾ ਖਾਣ ਦੇ ਲਈ। ਵੇਟ ਨਹੀਂ ਹੋ ਰਹੀ ਪੀਜ਼ੇ ਦੀ ਹੁਣ, ਜਲਦੀ ਕਰੋ ਵੀ, ਜਲਦੀ ਨਵੇੜੋ। ਤਿੰਨ ਬੰਦੇ ਖੜੇ ਨੇ ਆਪਣੇ ਆਰਡਰ ਦੇਣ ਲਈ, ਪਤਾ ਨਹੀਂ ਕੀ ਲੱਲਰ ਲਾ ਕੇ ਆਉਣਗੇ। ਲਓ ਜੀ, ਆ ਗਿਆ ਸਾਡਾ ਪੀਜ਼ਾ। ਦਿਖਾਓ ਵੀ ਕਿਹੜਾ ਵਾਲਾ।
ਹਾਂਜੀ ਬਾਈ, ਬਾਈ ਇਹ ਲੱਗੂ ਟਾਈਮ ਮਾੜਾ ਜਿਹਾ ਇਹਦਾ ਪੀਜ਼ੇ
ਲਓ ਜੀ, ਪੀਜ਼ਾ ਖਾਈਏ ਫਟਾਫਟ ਕਿਉਂਕਿ ਭੁੱਖ ਬਹੁਤ ਲੱਗੀ ਆ। ਇਸ ਤੋਂ ਪਹਿਲਾਂ ਇਹ ਸਾਰੇ ਫਿਨਿਸ਼ ਕਰ ਦੇਣ।
ਚੱਲ ਆ ਜੀ,
ਕਿਵੇਂ ਆ?
ਦੇਖ ਲਾ ਸੀਗੇ।
ਹੈ ਹੈ ਨਾ?
ਗਰਮ ਆ। ਪੀਜ਼ਾ ਖਾਣ ਤੋਂ ਬਾਅਦ ਆਪਾਂ ਨਿਕਲ ਚੁੱਕੇ ਆ ਤੇ ਚੱਲੇ ਆ ਬਾਜ਼ਾਰ ਚ ਨੂੰ। ਡਰਾਈਵਿੰਗ ਇੱਥੋਂ ਦੀ ਬਸ ਨੋ ਵਰਡਸ।
ਨਹੀਂ, ਇਹਦਾ ਤਿੰਨ ਸੌ ਹੋਰ ਬਣ ਜਾਣਾ ਸੀ।
ਲਓ ਜੀ, ਆਪਾਂ ਉੱਤਰ ਚੁੱਕੇ ਆ ਤੇ ਦੇਖਦੇ ਆ ਪਟਨਾ ਸ਼ਹਿਰ ਦਾ ਬਾਜ਼ਾਰ।
ਉੱਧਰ ਵੀ ਦੇਖ ਕੇ ਆਈ, ਉਹ ਮਹਿੰਦੀ ਮੁੰਦੀ ਵਾਲੀ ਪਈਆਂ ਨੇ।
ਤੇ ਉਹ ਤਾਂ ਵਿੱਚੇ ਬੈਠ ਕੇ ਗਏ। ਹਾਂ, ਚਲੋ ਜੀ ਅੰਮ੍ਰਿਤ, ਪਹਿਲਾਂ ਦੇਖਦੇ ਆ ਇੱਧਰ ਕੀ ਮਿਲਦਾ। ਲਓ ਜੀ, ਇਹ ਹੈਗੀਆਂ ਨੇ ਸ਼ਗਨ ਦੀਆਂ ਥਾਲੀਆਂ। ਹਲਦੀ ਵਾਲੀ ਆ ਗਈ, ਮਹਿੰਦੀ ਵਾਲੀ ਆ ਗਈ।
मेहंदी वाली भी है। क्या नाम है इस मार्केट का? ये मार्केट का मस्जिद मार्केट नाम है।
ਮਸਜਿਦ ਮਾਰਕੀਟ ਆ।
ਠੀਕ ਹੈ। ਆ ਪਏ ਨੇ ਛੋਟੇ ਛੋਟੇ, ਦੇਖ ਲੈਣਾ ਚ ਕੋਈ
ਇਹ ਤਾਂ ਆਪਣੇ ਕੋਲ ਬਥੇਰੇ ਪਏ ਨੇ ਦਿੱਲੀ ਵਾਲੇ, ਇਦਾਂ ਦੇ ਚਾਹੀਦੇ ਨੇ
ਗੋਲਡ ਚ। ਇਹ ਆ ਗਈ ਲੈਸਾਂ ਦੀ ਦੁਕਾਨ ਤੇ ਆਪਾਂ ਇੱਕ ਥਾਲੀ ਲਈ ਆ, ਦਿਖਾਈ ਆਹ ਹਲਦੀ ਵਾਲੀ ਥਾਲੀ ਲਈ ਆ ਸੌ ਰੁਪਏ ਦੀ।
ਵੀ ਦਾ ਡੱਬਾ ਕਿਤਨੇ ਕਾ ਹੈ?
ਬਾਕੀ ਆਹ
ਮੂਹਰੇ ਤੁਹਾਨੂੰ ਪਤਾ ਵਿਆਹ ਦੇ ਫੰਕਸ਼ਨ ਆਉਣੇ ਨੇ ਤੇ ਉਦੋਂ ਯੂਜ਼ ਹੋ ਜਾਣੀਆਂ ਇਹ।
ਕਿੰਨੇ ਦਾ ਬੱਬੂ ਡੱਬਾ ਇਹ? ਇੱਕ ਸੌ ਅੱਸੀ ਦਾ।
ਕਿੰਨੇ ਦਾ?
ਇੱਕ ਸੌ ਅੱਸੀ ਦਾ।
ਅੱਛਾ।
ਆ ਲੈਣਾ ਕਿੰਨੇ ਦਾ ਹੈ?
ਲਓ ਜੀ, ਇਹ ਆ ਗਈਆਂ ਬੱਚਿਆਂ ਦੀਆਂ ਖੇਡਾਂ
छोटी गाड़ी नहीं है, छोटी छोटी जो गाड़ी होती है थोड़ी सी बर्दियों में।
ਤੇ ਇਹ ਐਨੀਮਲ ਵਾਲੇ ਦੇਖਿਆ ਸੀ, ਦਿਖਾਈਆਂ ਕੀ ਆ? ਦੋ ਸੌ ਦਾ ਕਹਿ ਰਹੇ ਨੇ।
ਅੱਗੇ ਵੀ ਸਾਰੀ ਮਾਰਕੀਟ ਆ, ਬਾਕੀ ਬਾਹਰ ਵੀ ਮਾਰਕੀਟ ਕਾਫੀ ਜ਼ਿਆਦਾ ਹੈ।
ਪਲਾਸਟਿਕ ਦੀਆਂ ਨੇ, ਦੂਜੀਆਂ ਨਹੀਂ ਹੁੰਦੀਆਂ ਉਹਦੇ ਵਿੱਚ ਮੈਟਲ।
मैचिंग वाली गाड़ी है।
ਲਓ ਜੀ, ਬਾਹਰ ਆ ਗਏ, ਕਰੋ ਚੈੱਕ। ਲਓ ਜੀ, ਆ ਸ਼ਾਪਿੰਗ ਕਰ ਲਈ ਆਪਾਂ ਇੱਥੋਂ। ਕੀ ਕਹਿੰਦੇ ਭਾਜੀ ਹੋਣੀ?
ਉਹ ਕਹਿੰਦੇ ਜੇ ਨਾ ਖੜਨ ਦੇ ਤਾਂ ਅਸੀਂ ਲੰਘ ਜਾਣਾ, ਮੈਂ ਸਾਨੂੰ ਬੈਗ ਫੜਾ ਦਿਓ ਫਿਰ।
ਹਾਂ, ਫਿਲਹਾਲ
ਚਾਰ ਸੌ ਛਿਹੱਤਰ।
ਠੀਕ ਹੈ। ਕਰ ਲਈ ਜੀ ਸ਼ਾਪਿੰਗ। ਸਾਨੂੰ ਕਹਿੰਦੇ ਸੀ ਤੁਹਾਨੂੰ ਇੱਥੋਂ ਕੁਝ ਪਸੰਦ ਨਹੀਂ ਆਉਣਾ, ਪਰ ਇਹ ਜੀ ਕਿਹੜੀ ਜਗ੍ਹਾ ਜਿੱਥੋਂ ਸਾਨੂੰ ਕੁਝ ਪਸੰਦ ਨਾ ਆਵੇ। ਖਾਤਾ ਤਾਂ ਅਸੀਂ ਖੋਲ ਹੀ ਦਿੰਨੇ ਆ।
ਆਪਾਂ
ਚਲੋ ਜੀ, ਹੁਣ ਅੱਗੇ ਚੱਲੀਏ ਤੇ ਅੱਗੇ ਦੇਖੀਏ ਬਾਕੀ ਦਾ ਬਾਜ਼ਾਰ। ਇਹ ਹੈਗੀਆਂ ਨੇ ਘਰੇਲੂ ਵਸਤਾਂ, ਸਾਰੀਆਂ ਘਰੇਲੂ ਵਸਤਾਂ ਜੋ ਵੀ ਆਪਾਂ ਘਰੇ ਯੂਜ਼ ਕਰਦੇ ਆ ਸਾਰੀਆਂ ਪਈਆਂ ਨੇ।
ਆ ਵੀ ਲੈਣਾ ਕੁਛ?
ਲਓ ਜੀ, ਅੱਗੇ ਵੱਲ ਨੂੰ ਵੱਧਦੇ ਹੋਏ, ਭੀੜ ਬਹੁਤ ਜ਼ਿਆਦਾ ਹੈ ਇਸ ਬਾਜ਼ਾਰ ਦੇ ਵਿੱਚ। ਉਧਰ ਦੇਖੋ ਟੈਡੀ ਹੀ ਟੈਡੀ।
ਇਸ ਬਾਜ਼ਾਰ ਦੇ ਵਿੱਚ ਖਰੀਦਦਾਰੀ ਕਰਨੀ ਬਹੁਤ ਔਖੀ ਹੈ ਕਿਉਂਕਿ ਬਹੁਤ ਭੀੜਾ ਬਾਜ਼ਾਰ ਆ, ਜਿੱਦਾਂ ਲੁਧਿਆਣੇ ਘੰਟਾ ਘਰ।
ਜਾਮ ਜਾਮ ਹੁੰਦਾ ਵੀ ਸਹੀ ਇਕੱਠ ਬਹੁਤ ਆ ਬਹੁਤ ਜ਼ਿਆਦਾ। ਬਾਕੀ ਆ ਜਮੈਟਰੀ ਬਾਕਸ ਆ ਗਏ, ਆ ਬੈਲਟ ਆ ਗਏ, ਆ ਆ ਗਏ।
ਸਹੀ ਗੱਲ ਆ। ਇੱਧਰ ਆਹ ਖੰਮਣੀਆਂ ਦੇ ਪੈਕੇਟ ਵਗੈਰਾ। ਲਓ ਜੀ, ਅਸੀਂ ਖਰੀਦੀ ਇੱਥੋਂ ਖੰਮਣੀ, ਜਿਹਨੂੰ ਪੰਜਾਬੀ ਚ ਆਪਾਂ ਕਹਿੰਦੇ ਆ। ਤੁਸੀਂ ਕੀ ਬੋਲਦੇ ਇਹਨੂੰ? ਮੋਲੀ?
मौली कलावा।
ਮੌਲੀ ਮੌਲੀ ਬੋਲਦੇ
आप लोग का बंगाली, ये पंजाबी और राजस्थानी भाषा है, इसको कलावा बोलते हैं
ਮੋਲੀ ਕਲਾਬਾ। हाँ,
ਕਲਾਵਾ।
जी।
सही बात है। हम भी पंडित जी से बनाते हैं।
ये इंस्टाग्राम पे डालता है क्या कि यूट्यूब पे?
यूट्यूब पर, यूट्यूब पर my
यूट्यूब
YouTube पर।
चैनल है, यूट्यूब पर आप आएंगे यूट्यूब पर।
नाम है तो आपका चैनल का क्या नाम है?
एक है अमृत गिल ब्लॉग, एक है Mister Mister Missus Gill.
Missus Gill,
Missus Gill,
Mister and Missus Gill and Amrit Gill Vlogs.
mister and Missus Gill. ये फिफ्टी चेंज नहीं है क्या आपके पास? तो बात करने में बहुत अच्छा लगता
Thank you, thank you.
Thank you. हमें भी जितने लोग इधर के मिले हैं, नाइस मिले हैं।
तो सर आप ये गुरुद्वारा की वजह से बहन जी, जो गुरुद्वारा की वजह से थोड़ा जानते हैं आप लोग का यहाँ जो आना है ये हुआ है पटना ना, थोड़ा सा
हाँ,
हाँ, सही बात है।
और अच्छा लगता है।
ये काफी लगा होगी ना मार्केट आगे तक।
हाँ, ये थाना आगे खटकला थाना
ਕਿੰਨੇ ਦੇਣੇ ਬਾਬੂ?
ਵੀਹ ਦੇ ਦੇ।
मार्केट है जी।
ठीक है, ਤੇ ਜਾਮ ਬਹੁਤ ਲੱਗਿਆ ਹੈ।
ਇਹ ਚੋਂ ਕਰ ਲਓ। ਹੂੰ
जब से गुरु घर का ये तीन सौ पचासवां जो महोत्सव हुआ है ना,
ਹੂੰ
ਹੂੰ
तो ऐसा कुछ ज्यादा प्रचलित हो गया है
ਹੂੰ
ਸਹੀ ਹੈ।
गुरु गोविंद सिंह महाराज।
ਇੱਕ ਆਪਾਂ ਇਹ ਲੈਣੀਆਂ ਨੇ। ਆ ਰੰਗ ਦੇਖ ਲੈ ਕਿਹੜਾ ਲੈਣਾ। ਹਾਂ ਹਾਂ, ਅਰਸ਼ਦੀ ਦੇ ਵਿਆਹ ਨੂੰ ਸਾਰਿਆਂ ਨੂੰ ਦੇਣੀਆਂ ਨੇ।
ਪੱਕਾ ਨੇ।
ਰੰਗ ਦੇ ਲੈ ਕਿਹੜਾ ਲੈਣਾ।
ਅੱਛਾ, ਠੀਕ ਆ।
ਮੈਂ ਕਹਿੰਦੀ ਆ ਪੀਲਾ ਜਿਹਾ ਵੱਧ ਠੀਕ ਆ ਹੈ, ਇਹ ਲੈ ਲੈਨੇ ਆ।
ਹਾਂ, ਹੂੰ ਲਓ ਭਾਈ,
ਲਓ ਜੀ, ਸਸਤਾ ਸੋਨਾ ਖਰੀਦ ਲਿਆ, ਚਾਲੀ ਹਜ਼ਾਰ ਦਾ ਤੋਲਾ ਹੈ।
ਅੱਗੇ ਹੋਰ ਵੀ ਪਏ ਨੇ, ਬਾਕੀ ਆਹ ਸਮਾਨ ਹੋਰ ਪਿਆ। ਗੱਡੀ ਨੂੰ ਲਾ
ਲਓ ਜੀ, ਪਹੁੰਚ ਗਏ ਖੇਡਾਂ ਦੀ ਦੁਕਾਨ ਦੇ ਵਿੱਚ।
एक सौ पैंतालीस।
ਛੋਟੀ ਕਹਾਂ ਪੈਕਿੰਗ ਆਤੀ ਹੈ ਜੇ। ਜੋਬਨ ਨੇ ਸਪੈਸ਼ਲ ਗੱਡੀਆਂ ਮੰਗਵਾਈਆਂ ਸੀ। ਕਿਤਨੇ ਕੀ?
दो सौ अस्सी।
ਹਾਂ, ਹੁਣ ਮੈਂ ਇੱਥੇ ਹੀ ਲੈ ਲੈਂਦੇ ਉਹਨੂੰ ਸਾਰੀਆਂ ਖੇਡਾਂ।
ਹੂੰ, ਵਧੀਆ ਨੇ ਇੱਥੇ।
ਲਓ ਜੀ, ਕਾਫੀ ਗੱਡੀਆਂ ਲੈ ਲਈਆਂ ਤੇ ਮੈਂ ਨੂੰ ਲਿਆ ਭਾਂਡਿਆਂ ਦਾ ਸੈੱਟ ਆਪਾਂ ਨੇ ਇੱਕ, ਤੇ ਬਾਕੀ ਹੋਰ ਦੇਖਦੇ ਆ ਖੇਡਾਂ ਵਧੀਆ ਜੀਆਂ ਦੇਖਦੇ ਆ, ਲੈ ਕੇ ਜਾਵਾਂਗੇ।
उरला उरला। हाँ, वही। Ninety five.
ਬੱਚਿਆਂ ਦੀ ਸ਼ਾਪਿੰਗ ਹੋ ਗਈ।
एक सौ बीस।
एक सौ पैंसठ।
ਲਓ ਜੀ, ਸ਼ਾਪਿੰਗ ਬੈਗ ਅਸੀਂ ਭਰ ਲਿਆ ਤੇ ਹੁਣ ਆਪਾਂ ਯਾਰ ਅੱਗੇ ਨੂੰ ਚੱਲਦੇ ਆਂ, ਵੱਡਿਆਂ ਦਾ ਕੰਮ ਰਹਿ ਗਿਆ ਬਸ, ਉਹ ਕਰ ਦਈਏ।
ਅੱਗੇ ਨੂੰ ਚੱਲਦੇ ਹਾਂ, ਪਿੱਛੇ ਨੂੰ। ਇੱਕ ਉਹ ਟੈਡੀ ਯਾਰ ਦੇਖਣੀ ਆ ਬਸ।
ਹਾਂ ਚਲੋ ਚਲੋ, ਪਹਿਲੇ ਛਿੱਕ ਵੱਜੀ। ਲਓ ਜੀ, ਆ ਗਏ ਅੱਗੇ ਬਾਜ਼ਾਰ ਦੇ ਵਿੱਚ ਤੇ ਹੁਣ ਅਸੀਂ ਆਪਣੇ ਹਾਂ ਹਾਂ ਆਪਣੇ ਮਤਲਬ ਦੀ ਕੋਈ ਦੁਕਾਨ ਲੱਭ ਰਹੇ ਆ। ਬੱਚਿਆਂ ਦਾ ਤਾਂ ਸਾਰਾ ਹੋ ਗਿਆ ਪੂਰਾ, ਜੋਬਨ ਤਾਂ ਖੁਸ਼ ਕਰ ਦੇਣਾ ਆਪਾਂ, ਮਹਿਕ ਵੀ ਹੈਪੀ ਹੈਪੀ ਹੋ ਜਾਣੀ ਆ। ਇਹ ਵੀ ਕਿੱਟ ਕਿਹੜੇ ਬਾਕਸ ਕਿ ਆਹਾ ਸੰਧੂਰ ਸੰਧਾਰ ਲਈ ਹੋਣਗੇ।
ਕਿਤਨੇ ਹੋਏ ਭਈਆ?
ਲਓ ਜੀ, ਇੱਧਰ ਤੁਹਾਨੂੰ ਮਿਲਣਗੇ ਏਅਰਿੰਗ ਹੀ ਏਅਰਿੰਗ,
दो सौ बीस। पन्नी दे दो ना।
ਹਰ ਤਰ੍ਹਾਂ ਦੇ ਏਅਰਿੰਗ।
और स्कैन वगैरह भी।
ਲਓ ਜੀ, ਵਧ ਰਹੇ ਹਾਂ ਆਪਾਂ ਅੱਗੇ ਵੱਲ ਨੂੰ।
ਬਿਹਾਰ ਦੇ ਸੂਟ ਦਿਖਾਉਂਦੇ ਇਹ ਲੱਭ ਗਏ। ਓਏ ਭਈਆ,
ਉਹ ਸੜਕ ਦਾ ਦਰਸ਼ਨ ਕਰ ਲੈਣ ਦੇ ਨਾਲ ਹੀ ਚੱਲ।
ਰੁਮਾਲਾਂ।
किसी को तो यही है इसको गुरुद्वारा मतलब पटना वो जाते।
ਲਓ ਜੀ, thank you ਭਈਆ।
टाइम नहीं मिलता भाई।
ਲਓ ਜੀ, ਆਪਾਂ ਆ ਗਏ ਗੁਰਦੁਆਰਾ ਸਾਹਿਬ ਤੇ ਹੁਣ ਆਪਾਂ ਇੱਥੋਂ ਪ੍ਰਸ਼ਾਦ ਲਈਏ ਤੇ ਮੱਥਾ ਟੇਕ ਲਈਏ, ਕਿਉਂਕਿ ਮਾਰਨਿੰਗ ਆਪਾਂ ਜਲਦੀ ਨਿਕਲ ਜਾਣਾ। ਲਓ ਜੀ, ਆਪਾਂ ਆ ਗਏ ਪ੍ਰਸ਼ਾਦ ਲੈਣ ਦੇ ਲਈ। ਇੱਧਰ ਮਿਲਦਾ ਪ੍ਰਸ਼ਾਦ। ਲਓ ਜੀ, ਬੈਗ ਫੁੱਲ ਹੋ ਗਿਆ, ਹਜੇ ਅਸੀਂ ਅੱਧਾ ਸਮਾਨ ਲੈਣਾ ਆ। ਤੁਹਾਨੂੰ ਥੁੰਨ ਕੇ ਭਰਿਆ ਜਾ ਰਿਹਾ ਮਿੱਤਰੋ, ਧੱਕਾ ਬਾਈ ਧੱਕਾ। ਚਲੋ ਜੀ, ਚੱਲੀਏ ਅੱਗੇ ਵੱਲ ਨੂੰ। ਲਓ ਜੀ, ਸੌਫਟ ਟੌਇਜ਼ ਦੇਖ ਰਹੇ ਨੇ ਇਹ।
ਯਾਦ ਰੱਖ ਲੋ, ਬਹੁਤ ਕਾਫੀ ਦਿਨ ਦਿਆ ਹੈ।
ਨਹੀਂ,
ਆ ਕੇ ਪਤਾ ਨੀ ਕਿੱਥੇ ਕਹਿੰਦਾ ਮੈਨੂੰ।
ਤੇ ਅਸੀਂ ਲੱਭ ਰਹੇ ਹਾਂ ਸੂਟਾਂ ਦੀ ਦੁਕਾਨਾਂ।
ਹਰ ਇੱਕ ਚੀਜ਼ ਮਿਲਦੀ ਹੈ ਉਰੇ, ਬਟ ਸਾਨੂੰ ਸੂਟਾਂ ਦੀ ਦੁਕਾਨ ਨਹੀਂ ਕੋਈ ਮਿਲ ਰਹੀ ਹੈਗੀ।
ਬਾਕੀ ਇੱਧਰ ਬੈਗ ਵਗੈਰਾ ਕੱਲੀਆਂ ਦੇ ਰੋਲ ਤੋਂ ਬੈਗ ਮਿਲ ਜਾਣਗੇ।
ਹਾਂ, ਇੰਨੇ ਮਜ਼ਬੂਤੀ ਹੁੰਦੀ ਆ ਨਾ, ਤੇ ਇੱਧਰਲੇ ਲੋਕ ਜ਼ਿਆਦਾ ਯੂਜ਼ ਵੀ ਇਹੀ ਕਰਦੇ ਆ।
ਹੂੰ
ਕਾਫੀ ਸਮਾਨ ਆਪਾਂ ਲੈ ਲਿਆ,
ਬਾਕੀ ਆ ਪਲਾਸਟਿਕ ਦਾ ਸਮਾਨ ਆ।
ਗਮਲੇ ਵਗੈਰਾ।
ਆ ਵੀ ਪਲਾਸਟਿਕ ਦਾ ਆ ਗਿਆ।
ਖਾਣਾ ਤਾਂ ਆ ਗਿਆ।
ਅੱਗੇ ਜਾ ਕੇ ਆ ਤੂੰ ਬਾਈ ਕਹਿੰਦੀ।
ਆ ਇੱਧਰ ਉਹ ਮੂਰਤੀਆਂ ਆ ਗਈਆਂ ਚੀਨੀ ਦੇ ਵਿੱਚ ਬਣੀਆਂ।
ਹਾਂ,
ਇੱਧਰਲੇ ਲੋਕਾਂ ਨੂੰ ਡਰਾਈਵਿੰਗ ਨਹੀਂ ਆਉਂਦੀ, ਪਰ ਇਹ ਪਤਾ ਨਹੀਂ। ਹਾਂ,
ਆ ਆ ਗਈ ਅੱਗੇ।
ਤੁਹਾਡਾ ਤਾਂ ਆ ਗਿਆ ਭਾਈ, ਸਾਨੂੰ ਆਪਣੇ ਵਾਲੀ ਦੁਕਾਨ ਲੱਭੀ ਨਹੀਂ ਹੈਗੀ।
ਇਹ ਗਰਮੀ ਬਹੁਤ ਜ਼ਿਆਦਾ ਹੋ ਗਈ।
ਪਤਾ ਨਹੀਂ ਇਹ ਲੋਕ ਸਾੜੀਆਂ ਕਿੱਥੋਂ ਲੈਂਦੇ ਨੇ, ਸਾਨੂੰ ਤਾਂ ਸਾੜੀਆਂ ਵਾਲੀ ਵੀ ਨਹੀਂ ਲੱਭੀ ਕੋਈ।
ਉਹ ਅੱਡ ਮਾਰਕੀਟ ਹੋਊ, ਕੱਪੜੇ ਮਾਰਕੀਟ ਅੱਡ ਹੋਊਗੀ।
ਹਾਂ, ਹੋ ਸਕਦਾ,
ਇਹਦਾ ਹੋਲਸੇਲ ਵਾਲੀ ਆ ਗਈ, ਥੋੜਾ ਹੋਊ ਫਿਰ।
ਸਹੀ ਗੱਲ ਹੈ। ਚਲੋ ਕੋਈ ਨਹੀਂ। ਲਓ ਜੀ, ਇੱਧਰ ਤਾਂ ਅਸੀਂ ਕੱਪੜੇ ਦੀ ਮਾਰਕੀਟ ਲੱਭਦੇ ਬੜੀ ਦੂਰ ਤੱਕ ਚਲੇ ਗਏ, ਬਟ ਲੱਭੀ ਨਹੀਂ ਕੋਈ ਵੀ ਦੁਕਾਨ। ਤੇ ਹੁਣ ਅਸੀਂ ਸੋਚਿਆ ਕਿ ਅਸੀਂ ਗੁਰਦੁਆਰਾ ਸਾਹਿਬ ਵਾਪਸ ਚੱਲਦੇ ਹਾਂ ਤੇ ਉੱਧਰ ਹੀ ਦੇਖਦੇ ਹਾਂ, ਕਿਉਂਕਿ ਉੱਧਰ ਕੱਲ ਮਾਰਨਿੰਗ ਅਸੀਂ ਜਦੋਂ ਮੱਥਾ ਟੇਕਣ ਦੇ ਲਈ ਗਏ ਸੀ, ਅਸੀਂ ਉੱਥੇ ਦੇਖੀ ਸੀ।
ਆ ਸਮਾਨ ਫੜਾ ਦਾਂਗਾ ਉੱਥੇ ਉਹਨਾਂ ਨੂੰ। ਹਾਂ, ਹਨਾ ਹੁਣ ਭਾਜੀ ਗੁਰਦੁਆਰਾ ਮੂਹਰੇ ਆ ਜਾਓ।
ਤੇ ਚਲੋ ਫਿਰ ਉੱਧਰ ਹੀ ਦੇਖਦੇ ਹਾਂ ਕੋਈ ਸ਼ਾਪ ਅਗਰ ਮਿਲਦੀ ਹੈ।
ਹਾਂ, ਉੱਥੇ ਸਮਾਨ ਫੜ ਕੇ ਲੈ ਜਾਓ ਆ ਕੇ। ਆ
ਫੋਰਚੂਨਰ ਆ ਰਹੀ ਹੈ ਕਿ।
ਆ ਜਾਓ।
ਲਓ ਜੀ, ਆਪਾਂ ਆਟੋ ਦੇ ਵਿੱਚ ਉਤਰ ਗਏ ਹਾਂ ਤੇ ਆਪਾਂ ਇੱਥੇ ਦੇਖਦੇ ਹਾਂ ਕੁਛ ਅਗਰ ਮਿਲਦਾ ਹੋਇਆ। ਲਓ ਜੀ, ਉੱਥੇ ਵੀ ਆਪਾਂ ਨੂੰ ਦੁਕਾਨਾਂ ਤੇ ਕੁਛ ਨਹੀਂ ਮਿਲਿਆ, ਇਸ ਲਈ ਆਪਾਂ ਫੇਰ ਤੋਂ ਆਟੋ ਕਰਕੇ ਆ ਗਏ ਗੁਰਦੁਆਰਾ ਸਾਹਿਬ।
ਜਿਹਨੇ ਪ੍ਰਸ਼ਾਦ ਵੀ ਨਹੀਂ ਲਿਆ ਹੁਣ ਇਹਨਾਂ ਨੇ।
ਤੇ ਹਾਂ, ਪਤਾ ਨਹੀਂ, ਫੋਨ ਕਰਕੇ ਪੁੱਛ ਲਾ। ਔਰ ਹੁਣ ਆਪਾਂ ਚੱਲੀਏ ਇਹ ਵਾਲੀ ਮਾਰਕੀਟ ਦੇ ਵਿੱਚ ਤੇ ਦੇਖੀਏ ਕੀ ਲੈਣਾ ਏ ਇਧਰੋਂ।
ਮਟਕਾ ਕੁਲਫੀ ਖਾਣੇ ਮੁੜ ਕੇ।
ਮੁੜਦੇ ਹੋਏ ਖਾ ਲਾਂਗੇ, ਹੁਣ ਤਾਂ ਕੋਲਡ ਡਰਿੰਕ ਪੀ ਲਿਆ। ਚਲੋ ਆ ਜਾਓ। ਲਓ ਜੀ, ਅੱਗੇ ਵੱਲ ਵਧੀ ਜਾ ਰਹੇ ਹਾਂ ਆਪਾਂ ਲਗਾਤਾਰ ਤੇ ਦੇਖਦੇ ਹਾਂ ਕਿੱਥੇ ਮਿਲਦੀ ਆ ਆਪਾਂ ਨੂੰ ਕੋਈ ਦੁਕਾਨ ਵਧੀਆ ਜੀ। ਇੱਧਰ ਆ ਗਏ ਦੁਪੱਟੇ ਹੀ ਦੁਪੱਟੇ। ਲਓ ਜੀ, ਲਗਾਤਾਰ ਅੱਗੇ ਨੂੰ ਵਧਦੇ ਹੋਏ ਤੇ ਆਪਾਂ ਘਰ ਦੇ ਮੰਦਰ ਲਈ ਕੀਤੀ ਆ ਥੋੜੀ ਜਿਹੀ ਸ਼ਾਪਿੰਗ, ਮਾਡਲ ਲਏ ਆ ਥੋੜੇ ਜਿਹੇ। ਤੇ ਹੁਣ ਆਪਾਂ ਅੱਗੇ ਵੱਲ ਨੂੰ ਦੇਖਦੇ ਆ ਕੁਝ ਮਿਲਦਾ ਹੋਇਆ ਆਪਾਂ ਨੂੰ ਵਧੀਆ ਚ। ਲਓ ਜੀ, ਸੂਟ ਤਾਂ ਆਪਾਂ ਨੂੰ ਕੋਈ ਪਸੰਦ ਨਹੀਂ ਆਇਆ ਹੈਗਾ। ਅਗਰ ਕੋਈ ਪਸੰਦ ਆਉਂਦਾ ਤਾਂ ਪੰਜਾਬ ਨਾਲੋਂ ਦੁੱਗਣਾ ਰੇਟ ਆ, ਮਤਲਬ ਜੋ ਆਪਾਂ ਨੂੰ ਪੰਜਾਬ ਦੇ ਵਿੱਚ ਚਾਰ ਸੌ ਦਾ ਸੂਟ ਮਿਲਦਾ ਆ, ਇੱਥੇ ਉਹ ਨੌ ਸੌ ਦਾ ਮਿਲਦਾ। ਤੇ ਤਾਂ ਕਰਕੇ ਆਪਾਂ ਕੁਝ ਨਹੀਂ ਲਿਆ ਸੂਟ ਦੇ ਵਿੱਚ ਤਾਂ। ਹੁਣ ਆਪਾਂ ਗੁਰਦੁਆਰਾ ਸਾਹਿਬ ਜਾ ਕੇ ਪ੍ਰਸ਼ਾਦ ਲੈ ਲਈਏ। ਕੱਲੇ ਦੁਪੱਟੇ ਫਿੱਟ ਬਹਿ ਗਏ ਆਪਣੇ, ਤੇ ਇਹਦੇ ਨਾਲ ਦੇ ਆਪਾਂ ਨੂੰ ਚਾਹੀਦੇ ਆ ਦੁਪੱਟੇ ਦਸ, ਤੇ ਦੇਖਦੇ ਆ ਹੁਣ ਵੀਰ ਜੀ ਉਹਨਾਂ ਕੋਲੋਂ ਮਿਲਦੇ ਆ।
ਲਓ ਜੀ, ਦੁਪੱਟਿਆਂ ਦੀ ਖਰੀਦਦਾਰੀ ਕਰ ਲਈ, ਆਪਾਂ ਚੱਲੀਏ ਅੱਗੇ। Thank you ਭਾਜੀ। ਆਓ ਜੀ। ਲਓ ਜੀ, ਆ ਛੋਟੀਆਂ ਚੁੰਨੀਆਂ ਦੇ ਦਿਓ ਫਿਰ, ਇਹ ਵੀ ਦਸ ਪੀਸ ਕਰ ਦਿਓ।
कलर दिखा, इसमें बहुत कलर
ਲਓ ਵੀ ਦਸ ਇਹ ਲੈ ਲਓ।
ਵਧੀਆ ਵਧੀਆ ਕਲਰ। ਉਹ ਵੀ ਪੰਜਾਹ ਦੇ ਦੇ ਦੋ, वो वाला जो फर्स्ट में है।
देखो। हाँ,
ਨਹੀਂ ਨਹੀਂ, ਬਸ ਚੁੰਨੀਆਂ ਲੈ ਜਾਣੀਆਂ।
ਨਹੀਂ ਜੀ ਨਹੀਂ, ਬਸ ਜੀ।
लीलन की अपने का अलग आइटम मिलेगा।
ਨਹੀਂ,
ये बिहार की बनी हुई, देख लो। नहीं देखने में क्या दिक्कत है?
ਇਹ ਦਿਖਾ ਦੇ। ਦੇਖਣ ਦਾ ਕੋਈ ਦਿੱਕਤ ਨਹੀਂ, ਉਹ ਸਾਰਾ ਕੁਝ ਦਿਖਾ ਦੇ।
तो क्या देखने में कोई दिक्कत नहीं।
ਲੇਟ ਹੋ ਰਿਹਾ ਹਮਾਰਾ ਉਧਰ।
ये आपको उधर का नहीं है, बिहार की है।
ਅੱਛਾ,
ਹਾਂ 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 ਹਾਂ
ये क्वालिटी देखो, ये साइज और कपड़ा देखो।
ਹਾਂ,
ਕਾਹਦੀ ਲੀਲਣ ਦੀ ਹੈ?
हाँ, ये लीलन की कितने की है जी?
ਲੀਲਣ ਦੀ ਹੈਗੀ ਆਪਣੇ ਵੱਲ ਵੀ ਉਹ ਉਧਰ। ਇਹ
ये आपको डेढ़ सौ पड़ेगी,
ਡੇਢ ਸੌ ਦੀ ਹੈ।
ਹਮਾਰੇ ਉਧਰ ਸੌ ਕੀ ਹੈ।
एक सौ अस्सी के बेचता है, डेढ़ सौ तो आपको लग जाएगी।
ਚਲੋ,
हमारे पंजाब में कपड़ा सस्ता है।
पंजाब का माल नहीं है ये सर।
म- वो तो नहीं है।
ਮੈਨੂੰ ਲੱਗਦਾ ਕਿਸੇ ਗੱਲ ਨਾਲੇ ਜਾਵਾਂਗੇ ਕਮਰੇ ਦੇ ਵਿੱਚ। ਹੁਣ ਆਪਾਂ ਬਹਿ ਗਏ ਪਰਸਾਂ ਵਾਲੀ ਦੁਕਾਨ ਤੇ, ਪਰਸ ਲਏ ਨੇ ਆਪਾਂ ਨੇ। ਉਧਰ ਰੇਟ ਬਣਾ ਰਹੀ ਹੈ ਮੈਡਮ, ਦੇਖੋ ਹੁਣ ਬਣਦਾ ਕਿ ਨਹੀਂ ਬਣਦਾ।
है नहीं, चलो कोई बात नहीं, रहने दो।
ਤੁਸੀਂ ਅਗਲੇ ਵਾਲੀ ਫੋਟੋ ਵੀ ਲੈਣੀ ਹੋ? ਇਹ ਕਿੰਨੇ ਦਾ?
ਲਓ ਜੀ, ਪਰਸ ਲੈ ਲਏ ਤੇ ਕਰ ਲਏ ਲਿਫਾਫੇ ਇਕੱਠੇ। ਲਓ ਜੀ, ਸਾਈਡ ਜੀ ਲਓ, ਹੁਣ ਚੱਲੀਏ। ਖਿੱਚ ਦੋ ਗੱਡੀਆਂ ਹੁਣ। ਚਲੋ ਜੀ, ਚੱਲੀਏ। ਚਲੋ ਜੀ, ਚਲੋ
ਆ ਜਾਓ।
ਚਲੋ, ਰਸਤਾ ਲੈ ਲਓ ਹਾਰਨ ਮਾਰ ਕੇ। ਲਓ ਜੀ, ਪਹੁੰਚ ਗਏ ਆਪਾਂ ਗੁਰਦੁਆਰਾ ਬਾਲ ਲੀਲਾ ਸਾਹਿਬ। ਔਰ ਹੁਣ ਆਪਾਂ ਦੇਖਦੇ ਹਾਂ, ਅਗਰ ਕੈਫੇ ਓਪਨ ਹੋਇਆ ਤਾਂ ਕੋਲਡ ਕਾਫੀ ਪੀ ਕੇ ਚੱਲਦੇ ਹਾਂ ਰੂਮ ਦੇ ਵਿੱਚ, ਕਿਉਂਕਿ ਪੀਜ਼ਾ ਖਾਣ ਤੋਂ ਬਾਅਦ ਭੁੱਖ ਨਹੀਂ ਹੈਗੀ ਪ੍ਰਸ਼ਾਦਾ ਛਕਣ ਦੀ। ਲਓ ਜੀ, ਆਪਾਂ ਪੀਣ ਲੱਗਿਆ ਕੋਲਡ ਕਾਫੀ। ਲੈ ਫੜਾ, ਦੋ ਗਲਾਸ ਆ ਗਏ ਆਪਣੇ। ਤੇ ਇਹ ਵੀ ਕਹਿੰਦੇ ਮੈਂ ਨਹੀਂ ਲੈਣੀ ਹੈਗੀ, ਮੈਂ ਬਾਅਦ ਵਿੱਚ ਵਾਲੀ ਲਊਂ, ਜਿਹੜੀ ਬਾਅਦ ਚ ਬਣੂ। ਉਹ ਵੀ ਕਹਿੰਦਾ ਮੈਂ ਬਾਅਦ ਵਿੱਚ ਵਾਲੀ ਲਊਂ। ਚਲੋ ਆਪਾਂ ਇੰਜੋਏ ਕਰੀਏ। ਲਓ ਜੀ, ਟਾਈਮ ਹੋ ਚੁੱਕਿਆ ਪੌਣੇ ਬਾਰਾਂ ਦਾ ਤੇ ਅਸੀਂ ਹਜੇ ਬੈਠੇ ਬਸ ਤਿਆਰੀਆਂ ਕਰ ਰਹੇ ਹਾਂ ਮਾਰਨਿੰਗ ਤੁਰਨ ਦੀਆਂ। ਸਾਰੇ ਕਹਿੰਦੇ ਚਾਰ ਵਜੇ ਨੂੰ ਰੈਡੀ ਚਾਹੀਦੇ ਨੇ ਸਾਰੇ ਜਾਣੇ, ਇਸ ਲਈ ਤਿੰਨ ਵਜੇ ਉੱਠਣਾ। ਕਿੰਨੇ ਘੰਟੇ ਰਹਿ ਗਏ ਆਪਣੇ ਉੱਠਣ? ਤਿੰਨ ਘੰਟੇ। ਸੋ ਮੈਂ ਤਾਂ ਕਿਹਾ ਸੀ ਵੀ ਹੁਣੇ ਰੈਡੀ ਹੋ ਕੇ ਨਿਕਲ ਚੱਲਦੇ ਹਾਂ ਆਪਾਂ, ਬਟ ਮਾਰਨਿੰਗ ਇਹਨਾਂ ਦੇ ਦਰਸ਼ਨ ਕਰਨੇ ਆ ਗੁਰਦੁਆਰਾ ਬਾਲ ਲੀਲਾ ਸਾਹਿਬ ਦੇ, ਤੇ ਫੇਰ ਆਪਾਂ ਮਾਰਨਿੰਗ ਦਰਸ਼ਨ ਕਰਕੇ ਗੁਰਦੁਆਰਾ ਸਾਹਿਬ ਦੇ ਫੇਰ ਨਿਕਲਾਂਗੇ, ਕਿਉਂਕਿ ਸੋਲਾਂ ਘੰਟੇ ਦਾ ਸਾਡਾ ਰਸਤਾ ਜਿਹੜਾ ਅਸੀਂ ਕੱਲ ਤੈਅ ਕਰਨਾ ਆ ਤੇ ਸ਼ਾਮ ਤੱਕ ਅਸੀਂ ਪਹੁੰਚਣਾ ਆ ਆਗਰੇ।
ਸੋ ਚਲੋ ਜੀ, ਮਿਲਦੇ ਆ ਫਿਰ ਤਿੰਨ ਘੰਟੇ ਬਾਅਦ ਤੇ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦੇਣਾ ਔਰ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਣਾ। Thank you, good night. ਲਓ ਜੀ, ਆ ਗਏ ਆਪਾਂ ਵਾਪਸ ਰੂਮ ਦੇ ਵਿੱਚ ਤੇ ਹੁਣ ਆਪਾਂ ਫਰੈਸ਼ ਅਪ ਹੋ ਕੇ ਬੈਠੀਏ ਤੇ ਤਿਆਰੀ ਕਰੀਏ ਮਾਰਨਿੰਗ ਦੀ, ਕਿਉਂਕਿ ਰੂਮ ਦੇ ਵਿੱਚ ਬਹੁਤ ਸਾਰਾ ਗਾਹ ਪਾਈ ਬੈਠੇ ਹਾਂ ਅਸੀਂ ਕੱਪੜਿਆਂ ਦਾ। ਤੇ ਕਿਉਂਕਿ ਰਾਤ ਆਪਾਂ ਕੱਪੜੇ ਸਾਰੇ ਧੋਤੇ ਸੀਗੇ, ਇਹ ਸਾਰੇ ਧੋਤੇ ਹੋਏ ਸੁੱਕਣੇ ਪਾਏ ਹੋਏ ਨੇ, ਸਾਰੇ ਪੈਕਿੰਗ ਕਰੀਏ। ਇੱਧਰ ਮੌਜਾਂ ਮਾਣ ਰਹੇ ਨੇ ਤੇ ਕੁਛ ਆਪਣੇ ਕੱਪੜੇ ਧੋ ਕੇ ਬਾਹਰ ਵੀ ਸੁੱਕਣੇ ਪਾਏ ਹੋਏ ਨੇ। ਸਾਰੇ ਪੈਕਿੰਗ ਕਰੀਏ ਕੱਪੜਿਆਂ ਦੀ ਔਰ ਫਿਰ ਆਪਾਂ ਜੋ ਵੀ ਖਰੀਦਦਾਰੀ ਕਰੀ ਆ ਉਹ ਸੰਭਾਲੀਏ। ਬੱਚਿਆਂ ਲਈ ਉਹ ਖਰੀਦਿਆ ਜ਼ਿਆਦਾ, ਕਿਉਂਕਿ ਮਤਲਬ ਜੋ ਆਪਣੇ ਲਈ ਆਪਾਂ ਕੁਝ ਲੈਣਾ ਆ, ਜ਼ਿਆਦਾਤਰ ਸੂਟ ਵਗੈਰਾ ਹੀ ਹੁੰਦੇ ਆ, ਉਹ ਕਾਫੀ ਕੋਸਟਲੀ ਹੈ ਇੱਥੇ, ਕਿਉਂਕਿ ਸਾਰਾ ਮੇਰੇ ਖਿਆਲ ਦੇ ਵਿੱਚ ਪੰਜਾਬ ਤੋਂ ਆਉਂਦਾ। ਜਿਹੜਾ ਸੂਟ ਪੰਜਾਬ ਦੇ ਵਿੱਚ ਤੁਹਾਨੂੰ ਤਿੰਨ ਸੌ ਜਾਂ ਸਾਢੇ ਤਿੰਨ ਸੌ, ਚਾਰ ਸੌ ਦੇ ਵਿੱਚ ਮਿਲ ਜਾਂਦਾ, ਉਹ ਇੱਥੇ ਨੌ ਸੌ, ਅੱਠ ਸੌ ਦੀ ਰੇਂਜ ਦੇ ਵਿੱਚ ਮਿਲਦਾ ਆ। ਸੋ ਇਸ ਕਰਕੇ ਆਪਾਂ ਸੂਟ ਵਗੈਰਾ ਕੁਝ ਵੀ ਨਹੀਂ ਲਿਆ ਹੈਗਾ। ਬਾਕੀ ਦਾ ਜੋ ਬੱਚਿਆਂ ਨੇ ਖੇਡਾਂ ਵਗੈਰਾ ਲਈਆਂ ਨੇ, ਉਹ ਸਾਰੀਆਂ ਆਪਾਂ ਪੈਕਿੰਗ ਕਰ ਲਈਏ ਤੇ ਫਿਰ ਜਾ ਕੇ ਘਰ ਤੁਹਾਨੂੰ ਜਦੋਂ ਓਪਨ ਕਰਾਂਗੇ ਸਾਰਾ ਸਮਾਨ, ਉਦੋਂ ਦਿਖਾਵਾਂਗੇ।